ਕਾਰਾ ਬਾਰਾਂ ਦੀ ਥਾਂ ਕਦੇ ਕਾਰਾ ਬਰਾ ਲਿਖ ਦਿੱਤਾ ਜਾਂਦਾ। ਇਹ ਪੰਜਾਬ 'ਚ ਰਹਿ ਕੇ ਜੇ ਪੰਜਾਬ ਦੇ ਵਿੱਚ ਸਾਡੀ ਬੋਲੀ ਸੇਫ ਨਹੀਂ ਹੈ।
ਪੰਜਾਬ 'ਚ ਅਸੀਂ ਰਹਿੰਦੇ ਹਾਂ ਔਰ ਇਹਦੇ 'ਚ ਪੰਜਾਬੀ ਦੇ ਵਿੱਚ ਹੀ ਕਮੀ ਹੈ।
ਵਿੰਗੀ ਚਾਦਰ ਤਾਣ ਕੇ ਸੋ ਗਏ, ਵਿੰਗੀ ਚਾਦਰ ਤਾਣ ਕੇ ਸੋ ਗਏ, ਮਾਲਕ ਚੋਰ ਪਛਾਣ ਕੇ ਸੋ ਗਏ, ਲੁੱਟਣ ਵਾਲਿਆਂ ਰੱਜ ਕੇ ਲੁੱਟਿਆ, ਜਾਗਣ ਵਾਲੇ ਜਾਣ ਕੇ ਸੋ ਗਏ। ਸ਼ਰੇਆਮ ਪੰਜਾਬੀ ਬੋਲੀ ਦੇ ਨਾਲ ਜਿਹੜਾ ਵਾ ਉਹ ਡਾਕਾ ਮਾਰਿਆ ਜਾ ਰਿਹਾ ਬੋਲੀ ਤੇ, ਸ਼ਰੇਆਮ ਬੇਅਦਬੀਆਂ ਹੁੰਦੀਆਂ ਪਈਆਂ ਵੀ ਮਿਨੀ ਦੀ ਥਾਂ ਕਦੇ ਮੁਨੀ ਲਿਖ ਦਿੱਤਾ ਜਾਂਦਾ। ਮੇਅਰ ਸਾਹਿਬਾ ਨੇ, ਪ੍ਰਿੰਸੀਪਲ ਨੇ ਨਾਮ ਦੇ ਅੱਗੇ ਪ੍ਰਿੰਸੀਪਲ ਲਾਇਆ ਹੋਇਆ, ਤੇ ਪ੍ਰਿੰਸੀਪਲ ਹੋਣ ਤੇ ਆਪਣੇ ਨਾਮ ਦੇ ਅੱਗੇ ਪ੍ਰਿੰਸੀਪਲ ਲਾਉਂਦੇ ਹੋਣ ਤੇ ਪ੍ਰਿੰਸੀਪਲ ਤੋਂ ਆਪਾਂ ਇੱਕ ਚੀਜ਼ ਐਕਸਪੈਕਟ ਨਹੀਂ ਕਰ ਸਕਦੇ। ਫਿਰ ਵੀ ਮੈਂ ਉਹਨਾਂ ਦੇ ਨੰਬਰ ਤੇ, ਆਫਿਸ ਦੇ ਨੰਬਰਾਂ ਤੇ ਕਾਲ ਕਰਦਾ। ਇੱਕ ਤਾਂ ਚਲੋ ਬਹੁਤ ਕਾਲਾਂ ਕਰਨੀਆਂ ਪੈਂਦੀਆਂ, ਪੰਦਰਾਂ ਸੋਲਾਂ ਕਾਲ ਕਰੋ ਫਿਰ ਜਾ ਕੇ ਕਿਤੇ ਕਾਲ ਰਿਸੀਵ ਹੁੰਦੀ ਆ।
ਮੇਅਰ ਸਾਹਿਬ ਮੀਟਿੰਗ 'ਚ ਨੇ ਜੀ।
ਤੋ ਮੇਅਰ ਸਾਹਿਬ ਮੀਟਿੰਗ 'ਚ ਨੇ ਜੀ।
ਤੁਸੀਂ ਲਗਾਤਾਰ ਕਾਲਾਂ ਕਰ ਲਓ। ਹੁਣ ਤੁਸੀਂ ਡੇਢ ਘੰਟੇ ਬਾਅਦ ਵੀ ਫੋਨ ਲਾ ਲਿਓ, ਤੁਸੀਂ ਚਾਹੇ ਡੇਢ ਘੰਟੇ ਬਾਅਦ ਵੀ ਤੁਸੀਂ ਆਪਦੇ ਪੇਜ ਤੋਂ ਲਾਈਵ ਹੋ ਜਾਓ, ਡੇਢ ਘੰਟੇ ਬਾਅਦ ਵੀ ਮੈਡਮ ਮੇਅਰ ਸਾਹਿਬ ਜਿਹੜੇ ਆ ਮੀਟਿੰਗ 'ਚ ਹੋਣਗੇ।
ਅ, ਅ,
ਜੇ ਥੋੜੇ ਦਿਨਾਂ 'ਚ ਬੋਰਡ ਚੇਂਜ ਨਹੀਂ ਹੁੰਦਾ, ਜਾਂ ਤਾਂ ਅਸੀਂ ਇਹ ਸ਼ਬਦ ਗਾਇਬ ਕਰ ਦਿਆਂਗੇ ਜਾਂ ਤਾਂ ਇਹ ਬੋਰਡ ਗਾਇਬ ਕਰ ਦਿਆਂਗੇ। ਉਸ ਤੋਂ ਬਾਅਦ ਜਿਹੜੀ ਕਾਰਵਾਈ ਹੋਊਗੀ ਉਹ ਦੇਖ ਲਿਓ ਕਿੰਨੀ ਜਲਦੀ ਹੋਊਗੀ। ਚੌਵੀ ਘੰਟਿਆਂ ਦੇ ਵਿੱਚ ਪਰਚਾ ਦਰਜ ਹੋ ਜਾਊਗਾ, ਚੌਵੀ ਘੰਟਿਆਂ ਦੇ ਵਿੱਚ ਅਭਿਸ਼ੇਕ ਜੇਲ੍ਹ ਚਲਾ ਜਾਊਗਾ।
ਫਿਰ ਤੁਸੀਂ ਸਰਕਾਰੀ ਚੀਜ਼ ਨਾਲ ਉਹ ਕਰਨਗੇ, ਛੇੜਖਾਨੀ ਦਾ ਵੀ ਪਰਚਾ ਦਰਜ ਹੋ ਜਾਂਦਾ ਹੁੰਦਾ।
ਇਹ ਇਹ ਪਰਚਾ ਦਰਜ ਹੋ ਜਾਏਗਾ, ਪਰ ਜਿਹੜੀ ਉਹਨਾਂ ਉਹਨਾਂ ਨੇ ਸਾਡੀ ਬੋਲੀ ਨਾਲ ਛੇੜਖਾਨੀ ਕੀਤੀ ਹੈ, ਇਹਦਾ ਕੋਈ ਪਰਚਾ ਨਹੀਂ ਹੈ।